ਹੈ ਕੀ Amritpal? ਪੰਥ ਹੈ ਜਿਹੜਾ ਨਾ ਪੰਥ, ਪੰਥ ਬਹੁਤ ਵੱਡਾ ਹੈ, ਬਹੁਤ ਵੱਡਾ। ਪੰਥ ਦੇ ਲਈ ਸਾਡੇ ਪੁਰਖਿਆਂ ਦੇ ਸਿਰ ਲੱਗੇ ਹੋਏ ਨੇ। ਅੱਜ ਦਰਬਾਰ ਸਾਹਿਬ ਦੀ ਕੱਲੀ ਕੱਲੀ ਪੌੜੀ, ਕੱਲਾ ਕੱਲਾ ਪੱਥਰ ਦਰਬਾਰ ਸਾਹਿਬ ਦਾ ਸਾਡੇ ਸ਼ਹੀਦਾਂ ਦੀ, ਸਾਡੇ ਕੌਮ ਦੇ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜਿਆ ਹੋਇਆ ਹੈ।
ਹੂੰ
ਕੀ Amritpal? ਸਿਰਫ ਤੇ ਸਿਰਫ ਲੋਕਾਂ ਨੂੰ ਭੜਕਾਉਣ ਲਈ ਔਰ ਲੋਕਾਂ ਨੂੰ ਖਰਾਬ ਕਰਨ ਲਈ, ਦੁਆਰਤੀ ਪੰਜਾਬ ਦਾ ਅਮਨ ਕਾਨੂੰਨ ਉਹਨੂੰ ਛਿੱਕੇ ਟੰਗਣ ਲਈ ਇਹ ਜਿਹੜੀ ਜਾਣਬੁੱਝ ਕੇ ਤੱਤੀਆਂ ਤੱਤੀਆਂ ਗੱਲਾਂ ਕਰਨ ਆਏ ਸੀ ਔਰ ਇਹਨਾਂ ਨੇ ਪੰਜਾਬ ਦਾ ਮਾਹੌਲ ਵਿਗਾੜਨ 'ਚ ਕੋਈ ਕਸਰ ਨਹੀਂ ਛੱਡੀ।
ਹੂੰ
ਔਰ ਪੰਥ ਬਹੁਤ ਵੱਡਾ ਹੈ, ਪੰਥ ਦਾ ਰੁਤਬਾ ਉਰੇ ਹੈ, ਉਰੇ ਪੰਥ ਉਰੇ ਹੈ। ਪੰਥ ਨੂੰ Amritpal ਨਾਲ ਨਾ ਕਦੇ ਜੋੜਿਓ, ਸਮਝ ਲਓ ਗੱਲ। Amritpal ਇੱਕ ਅਲੱਗ ਆਇਡੈਂਟੀਟੀ ਹੈ, ਗੱਲ ਸਮਝ ਲਓ।
ਹੂੰ।
ਪੰਥ ਸਾਡਾ ਆਪਣਾ, ਸਾਡਾ ਸਾਰਿਆਂ ਦਾ ਸਾਂਝਾ ਹੈ ਔਰ ਪੰਥ ਤੋਂ ਉੱਤੇ ਕੋਈ ਦੁਨੀਆ 'ਚ ਚੀਜ਼ ਨਹੀਂ ਹੋ ਸਕਦੀ।